ਇਹ ਵੀ ਘੈਂਟ ਗੱਡੀ ਆ। ਤੁਸੀਂ ਪਹੁੰਚਣਾ ਇਹ ਗੱਡੀ ਖਰੀਦਣ ਦੇ ਲਈ ਪਿੰਡ ਦਿਆਲਪੁਰਾ, ਜ਼ਿਲ੍ਹਾ ਬਠਿੰਡਾ, ਦੋ ਹਜ਼ਾਰ ਇੱਕੀ ਮਾਡਲ, ਬੀਮਾ ਪੋਲਿਊਸ਼ਨ ਹਾਜ਼ਰ, ਰੰਗ ਪੇਂਟ ਦੀ ਓਰੀਜਨਲ, ਸਾਫ਼ ਸੁਥਰੀ ਤੇ ਸੋਹਣੀ ਗੱਡੀ ਹੈਗੀ, ਕੰਮ ਖਰਚਾ ਕੋਈ ਨਹੀਂਗਾ, ਦੋ ਹਜ਼ਾਰ ਇੱਕੀ ਮਾਡਲ। ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਦਰਸ਼ਕ ਵੀਰੋ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਾਂ ਨੋਵਾ ਗੱਡੀਆਂ ਤੇ ਕੰਮ ਕਰਦੇ ਆ ਤੇ ਵੀਡੀਓ ਪਾਉਂਦੇ ਰਹਿੰਦੇ ਹੈਗੇ, ਠੀਕ ਹੈ ਜੀ। ਆਪਾਂ ਤੁਹਾਡੇ ਵਾਸਤੇ ਅੱਜ ਦਿਆਲਪੁਰੇ ਤੋਂ ਬਾਈ ਹੁਣੀ ਆਏ ਆਪਣੇ ਕੋਲੇ, ਆਰਮੀ ਚੋਂ ਰਿਟਾਇਰ ਹੈਗੇ ਤੇ ਘੈਂਟ ਗੱਡੀ ਇਹਨਾਂ ਕੋਲੇ, ਘਰੇਲੂ ਗੱਡੀ ਸੀ, ਘਰੇ ਰੱਖੀ ਵੀ ਸੀਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਸਤਿ ਹਾਂਜੀ ਹਾਂਜੀ ਬਾਈ ਜੀ, ਠੀਕ ਠਾਕ ਹੈ।
ਹੋਰ ਠੀਕ ਠਾਕ ਹੋ ਜੀ? ਪਿੰਡ ਆਪਣਾ ਦਿਆਲਪੁਰਾ ਜੀ, ਜ਼ਿਲ੍ਹਾ ਬਠਿੰਡਾ।
ਦਿਆਲਪੁਰਾ ਭਾਈਕਾ ਜੀ, ਜ਼ਿਲ੍ਹਾ ਬਠਿੰਡਾ ਜੀ।
ਲੈ ਵੀ ਆਪਣੇ ਨੇੜੇ ਦੀ ਆ ਬਾਈ ਹੋਣੀ, ਠੀਕ ਹੈ। ਤੇ ਆਪਣੇ ਕੋਲੇ ਜਿੱਥੇ ਆਪਾਂ ਵੀਡੀਓ ਪਾਉਣੇ ਹੁੰਦੇ ਆ, ਸਲਾਬਤਪੁਰੇ ਬੱਸ ਅੱਡੇ ਦੇ ਵਿੱਚ ਆ ਗਏ ਹੈਗੇ ਤੇ ਤੁਹਾਨੂੰ ਗੱਡੀ ਦੇਵਾਂਗੇ ਘੈਂਟ ਜੇ ਰੇਟ ਤੇ, ਠੀਕ ਹੈ ਜੀ। ਓਰੀਜਨਲ ਗੱਡੀ ਹੈ, ਕੰਮ ਖਰਚਾ ਕੋਈ ਨਹੀਂ ਹੈਗਾਗਾ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਤੁਹਾਡੇ ਵਾਸਤੇ ਫੁੱਲ ਐਚ ਡੀ ਤੇ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਹਿੰਦੇ ਹੈਗੇ ਆਪਾਂ ਜੀ। ਹਾਂਜੀ ਬਾਈ ਜੀ, ਗੱਡੀ ਬਾਰੇ ਦਿਓ ਜਾਣਕਾਰੀ, ਕਿਹੜਾ ਮਾਡਲ ਹੈ ਜੀ ਇਹ?
ਗੱਡੀ ਬਾਈ ਜੀ ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਬਲੈਰੋ ਕੈਂਪਰ ਡੀ ਐਕਸ, ਤੇ ਇਹ ਗੱਡੀ ਜੈਨੂਨ ਗੱਡੀ ਹੈ, ਪ੍ਰਾਈਵੇਟ ਨੰਬਰ ਹੈ।
ਠੀਕ ਹੈ ਜੀ, ਪ੍ਰਾਈਵੇਟ ਨੰਬਰ ਵਾਲੀ ਆ। ਠੀਕ ਹੈ ਜੀ,
ਬਾਕੀ ਜਿਹੜਾ ਗੱਡੀ ਦਾ ਤੁਸੀਂ ਚਾਰੇ ਤਰਫ ਚੱਕਰ ਮਾਰ ਕੇ ਦੇਖ ਲਓ, ਗੱਡੀ ਬਿਲਕੁਲ ਜੈਨੂਨ ਹੈ, ਬਿਲਕੁਲ ਜੈਨੂਨ ਗੱਡੀ ਹੈ, ਰੰਗ ਪੇਂਟ ਦੀ ਆਪਣੀ ਫੁੱਲ ਗਾਰੰਟੀ ਹੈ।
ਰੰਗ ਪੇਂਟ ਦੀ ਓਰੀਜਨਲ ਜੈਨੂਅਨ ਗੱਡੀ ਹੈ ਜੀ। ਲੈ ਵੀ ਟਾਇਰਾਂ ਦੀ ਹਾਲਤ ਆ ਜਿਹੜੀ ਉਹ ਅੱਸੀ ਤੋਂ ਨੱਬੇ ਪੈਸੇ ਆ ਚਾਰੋਂ ਦੀ। ਘੈਂਟ ਗੱਡੀ ਆ, ਸਾਫ਼ ਸੁਥਰੀ ਆ, ਕੰਮ ਖਰਚਾ ਗੱਡੀ ਦੇ ਵਿੱਚ ਕੋਈ ਨਹੀਂਗਾ। ਲੈ ਵੀ ਮੈਟ ਬਿਲਕੁਲ ਨਵੇਂ ਤੇ ਜਿਹੜੇ ਸੀਟ ਕਵਰ ਆ ਉਹ ਵੀ ਬਿਲਕੁਲ ਨਵੇਂ ਆ। ਇੰਟੀਰੀਅਰ ਪੂਰਾ ਸਾਫ਼ ਸੁਥਰਾ, ਘੈਂਟ ਗੱਲਬਾਤ ਆ, ਸੋਹਣੀ ਸਾਫ਼ ਸੁਥਰੀ ਗੱਡੀ ਆ। ਲੈ ਵੀ ਇੱਧਰ ਦੀ ਮਰਵਾਜੀ ਕਰਾਂ ਨਿਗਾਹ ਅੰਦਰ ਬਾਹਰ, ਐਨ ਕੋਕੇ ਵਰਗੀ ਗੱਡੀ ਹੈਗੀ, ਕੰਮ ਖਰਚਾ ਗੱਡੀ ਦੇ ਵਿੱਚ ਕੋਈ ਨਹੀਂ, ਸੋਹਣੀ ਸਾਫ਼ ਸੁਥਰੀ ਗੱਡੀ ਹੈਗੀ। ਲੈ ਵੀ ਦੋ ਹਜ਼ਾਰ ਇੱਕੀ ਮਾਡਲ ਹੈ ਇਹ ਬਾਈ, ਕਾਫੀ ਕਲਰ ਹੈ ਨਾ ਜੀ?
ਹਾਂਜੀ ਹਾਂਜੀ।
ਲੈ ਵੀ ਕਾਫੀ ਕਲਰ ਦੇ ਵਿੱਚ ਆ, ਪ੍ਰਾਈਵੇਟ ਗੱਡੀ, ਬਾਈ ਹੋਣਾ ਕੋਲੇ ਘਰੇ ਚੱਲੀ ਵੀ ਆ, ਘਰੇ ਵਰਤਦੀ ਆ ਗੱਡੀ, ਸਾਫ਼ ਸੁਥਰੀ ਹੈਗੀ, ਕੋਈ ਕਿਸੇ ਪਾਸੋਂ ਲੱਗੀ ਵੱਜੀ ਤਾਂ ਨਹੀਂ ਬਾਈ ਜੀ?
ਨਹੀਂ ਜੀ ਨਹੀਂ, ਆ ਥੋੜੀ ਬਹੁਤੀ ਸਕ੍ਰੈਚਿੰਗ ਹੈ, ਬਾਕੀ ਕੁਛ ਨਹੀਂ ਜੀ, ਉਹ ਵੀ ਨਾਰਮਲ ਜਿਹੜਾ ਰੀਜਨਲ, ਬਿਲਕੁਲ ਓਰੀਜਨਲ ਪੇਂਟ ਆ ਜੀ।
ਓਰੀਜਨਲ ਪੇਂਟ ਦੇ ਉੱਤੇ ਮਾੜਾ ਮੋਟਾ ਸਕ੍ਰੈਚ ਆ। ਠੀਕ ਹੈ ਜੀ, ਤੇ ਘੈਂਟ ਗੱਡੀ ਵਾਲੇ ਵੀ ਦਰਸ਼ਕ ਵੀਰੋ, ਇੰਜਨ ਤੇ ਜ਼ਰੂਰ ਮਰਵਾਵਾਂਗੇ ਨਿਗਾਹ ਆਪਾਂ। ਗੱਡੀ ਦੇ ਵਿੱਚ ਕੰਮ ਖਰਚਾ ਕੋਈ ਨਹੀਂ, ਸਰਵਿਸ ਵਗੈਰਾ ਹੋਈ ਵੀ ਆ ਬਾਈ ਕਿ ਕਰਾਉਣ ਵਾਲੀ ਹੈ ਜੀ?
ਸਰਵਿਸ ਓਕੇ ਆ ਜੀ, ਇੰਸ਼ੋਰੈਂਸ ਸਰਵਿਸ ਸਾਰਾ ਕੁਝ ਓਕੇ ਆ, ਸਿਰਫ ਤੇਲ ਹੀ ਪਾਉਣਾ ਆਪਾਂ।
ਫਿਲਟਰ ਠੀਕ ਹੈ ਜੀ, ਬੀਮਾ ਪੋਲਿਊਸ਼ਨ ਓਕੇ ਹੈ ਜੀ।
ਬਿਲਕੁਲ ਜੀ,
ਲੈ ਵੀ ਗੋਡੇ ਪਿੱਲਰਾਂ ਦੀ ਗੱਡੀ ਸੀਲਡ ਆ, ਫੱਟੀ ਫੁੱਟੀ ਤੇ ਚੰਗੀ ਤਰ੍ਹਾਂ ਮਰਾ ਦਿਓ ਨਿਗਾਹ। ਇੰਜਨ ਗੇਅਰ ਦੀ ਕੋਕਾ ਦਾਣਾ ਪੀਸਾ ਜਮਾ ਜੀ।
ਬਿਲਕੁਲ ਜੀ, ਬਿਲਕੁਲ।
ਲੈ ਵੀ ਘੈਂਟ ਗੱਡੀ ਆ। ਤੁਸੀਂ ਪਹੁੰਚਣਾ ਇਹ ਗੱਡੀ ਖਰੀਦਣ ਦੇ ਲਈ ਪਿੰਡ ਦਿਆਲਪੁਰਾ, ਜ਼ਿਲ੍ਹਾ ਬਠਿੰਡਾ, ਦੋ ਹਜ਼ਾਰ ਇੱਕੀ ਮਾਡਲ, ਬੀਮਾ ਪੋਲਿਊਸ਼ਨ ਹਾਜ਼ਰ, ਰੰਗ ਪੇਂਟ ਦੀ ਓਰੀਜਨਲ, ਸਾਫ਼ ਸੁਥਰੀ ਤੇ ਸੋਹਣੀ ਗੱਡੀ ਹੈਗੀ, ਕੰਮ ਖਰਚਾ ਕੋਈ ਨਹੀਂਗਾ, ਦੋ ਹਜ਼ਾਰ ਇੱਕੀ ਮਾਡਲ। ਲੈ ਵੀ ਡਿਮਾਂਡ ਫੌਜੀ ਵੀਰੇ ਜਾਇਜ਼ ਹੀ ਦੱਸ ਦਿਓ।
ਡਿਮਾਂਡ ਜੀ ਸੱਤ ਲੱਖ ਪਝੱਤਰ ਹਜ਼ਾਰ।
ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਆਪਾਂ ਕਰਾਂਗੇ।
ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ।
ਜਿਹੜਾ ਵੀ ਮੌਕੇ ਤੇ ਹੋਊਗਾ ਆਪਾਂ ਕਰ ਦਿਆਂਗੇ ਜੀ।
ਠੀਕ ਹੈ ਜੀ। ਲੈ ਵੀ ਦਰਸ਼ਕ ਵੀਰੋ, ਤੁਸੀਂ ਕੁਛ ਨਹੀਂ ਕਰਾਉਣਾ, ਗੱਡੀ ਤੇਲ ਪਾਉਣਾ ਤੇ ਚਲਾਉਣੀ ਆ। ਬੀਮਾ ਪੋਲਿਊਸ਼ਨ ਓਕੇ ਆ, ਟਾਇਰ ਟੂਰ ਸਭ ਕੁਝ, ਰੰਗ ਪੇਂਟ ਦੀ ਗੱਡੀ ਸਾਫ਼ ਸੁਥਰੀ ਆ। ਪਿੰਡ ਦਿਆਲਪੁਰਾ, ਜ਼ਿਲ੍ਹਾ ਬਠਿੰਡਾ। ਨੰਬਰ ਸਕਰੀਨ ਤੇ ਛੱਡ ਦਿਆਂਗੇ, ਸੰਪਰਕ ਕਰ ਲਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਡਿਮਾਂਡ ਹੈਗੀ ਆ ਕਿ ਓਨਲੀ ਸੱਤ ਲੱਖ ਤੇ ਪਝੱਤਰ ਹਜ਼ਾਰ, ਦੋ ਹਜ਼ਾਰ ਇੱਕੀ ਮਾਡਲ ਆ। ਧੰਨਵਾਦ ਜੀ।